ਵਾਹ ਓ ਨਿੰਦਕੋ, ਜਦੋਂ ਆਪ ਤੁਸੀਂ ਪੰਜਾਬ ਲਈ ਕੁਝ ਕਰ ਨਾ ਸਕੇ, ਆਪ ਤੁਸੀਂ ਪੰਜਾਬ ਦੇ ਪੀੜਤਾਂ ਦੇ ਨਾਲ ਨਾ ਖੜ ਸਕੇ, ਉਹੀ ਘਿਸਿਆ ਪਿਟਿਆ ਪੁਰਾਣਾ ਫਾਰਮੂਲਾ ਕੱਢ ਕੇ ਲਿਆਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਿੰਦੋ, ਨਿੰਦ ਕੇ ਆਪਣੀ ਇੱਕ ਵੀਡੀਓ ਪਾਓ ਤੇ ਵਿਹਲੇ ਹੋ। ਪਰ ਹੁਣ ਐਵੇਂ ਸਰਨਾ ਨਹੀਂ, ਕਿਉਂਕਿ ਪੰਥ ਤੇ ਪੰਜਾਬ ਇਹ ਜਾਣਦਾ, ਇਹ ਤੁਹਾਡੀਆਂ ਗੱਲਾਂ ਦੇ ਵਿੱਚ ਹੁਣ ਦੁਬਾਰਾ ਆਉਣ ਵਾਲਾ ਨਹੀਂ। ਮੈਂ ਗੱਲ ਕਰ ਰਿਹਾ ਦੋ ਬੰਦਿਆਂ ਦੀ। ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ। ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਲਿਓਂ ਸੇਵਾ ਨਹੀਂ ਕਰ ਰਿਹਾ। ਭਾਈ, ਪੱਲਿਓਂ ਕਰ ਰਿਹਾ। ਇਹ ਤੁਹਾਡੇ ਵਾਂਗ ਕੋਈ ਨਿੰਦਕਾਂ ਦੀ ਪਾਰਟੀ ਨਹੀਂ, ਇਹ ਚੜ੍ਹਦੀ ਕਲਾ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਹਾਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੜ੍ਹ ਪੀੜਤਾਂ ਲਈ ਸੇਵਾ ਕਰ ਰਹੀ ਹੈ। ਹਾਲਾਂਕਿ ਪਾਰਟੀ ਨੇ ਮੈਨੂੰ ਰੋਕਿਆ ਸੀ ਕਿ ਲੋੜ ਨਹੀਂ, ਆਪਾਂ ਆਪਣੀ ਸੇਵਾ ਕਰੀਏ, ਇਹਨਾਂ ਦੇ ਜਵਾਬ ਦੇਣ ਦੀ ਲੋੜ ਨਹੀਂ। ਪਰ ਪਤਾ ਨਹੀਂ ਮੇਰੇ ਤੋਂ ਰੁਕਿਆ ਨਹੀਂ ਗਿਆ ਕਿ ਜਵਾਬ ਦੇਣਾ ਪੈਣਾ। ਪਹਿਲੇ ਦਿਨ ਤੋਂ ਜਦੋਂ ਦੇ ਪ੍ਰਧਾਨ ਬਣਿਆ, ਉਹ ਤੋਂ ਪਹਿਲਾਂ ਵੀ ਉਹ ਮੈਨੂੰ ਇਹ ਵੀ ਦੱਸ ਦਿਓ ਕਿ ਅਕਾਲੀ ਦਲ ਨੂੰ ਨਿੰਦਣ ਤੋਂ ਇਲਾਵਾ ਜਾਂ ਅਕਾਲੀ ਦਲ ਤੇ ਇਲਜ਼ਾਮ ਲਾਉਣ ਤੋਂ ਇਲਾਵਾ ਹੋਰ ਕੁਝ ਕੱਖ ਕੀਤਾ? ਕੁਝ ਤਾਂ ਦੱਸ ਦਿਓ, ਕੁਝ ਕੀਤਾ ਹੋਵੇ। ਹੋਰ ਤਾਂ ਤੁਹਾਡੀ ਕਿਤੇ ਆਵਾਜ਼ ਨਹੀਂ ਨਿਕਲਦੀ। ਉਹ ਜੋ ਹਲਕਾ ਹਲਕਾ ਜਿਹਾ ਬੋਲਦੇ ਹੋ, ਜੇ ਸਰਕਾਰਾਂ ਦੇ ਖਿਲਾਫ ਵੀ ਬੋਲਣਾ ਪਵੇ ਵੀ ਕਿਤੇ ਸਰਕਾਰਾਂ ਮੁੜ ਕੇ ਦੱਬ ਹੀ ਨਾ ਲੈਣ, ਜਿਨ੍ਹਾਂ ਦੀ ਛਤਰ ਛਾਇਆ ਹੇਠ ਚੱਲ ਰਹੇ ਆ। ਇਹ ਚੰਗਾ ਕੰਮ ਹੈ ਕਿ ਆਪ ਪੱਲੇ ਕੱਖ ਨਹੀਂ, ਕੁਝ ਕਰ ਨਹੀਂ ਸਕਦੇ ਕਿ ਅਕਾਲੀ ਦਲ ਨੂੰ ਨਿੰਦੋ, ਸੁਖਬੀਰ ਸਿੰਘ ਬਾਦਲ ਨੂੰ ਨਿੰਦੋ ਤੇ ਵਿਹਲੇ ਹੋ। ਆ ਦੂਜੇ ਪੰਜਾਬ ਦੇ ਮੁੱਖ ਮੰਤਰੀ, ਮੈਂ ਤਾਂ ਹੈਰਾਨ ਹਾਂ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਕਿ ਇਹ ਸਰਕਾਰਾਂ ਖਜ਼ਾਨਾ ਮੁੱਕ ਗਿਆ, ਇਹ ਜੇ ਖਜ਼ਾਨਾ ਮੁੱਕ ਗਿਆ, ਇਹਨੂੰ ਖਜ਼ਾਨਾ ਕਿਉਂ ਪੀਪਾ ਕਹਿੰਦੇ ਹੋ? ਤੁਸੀਂ ਤਾਂ ਪੀਪੇ ਤੇ ਵੀ ਪੀਪੀ ਬਣਾ ਦਿੱਤਾ। ਪੰਚਾਇਤਾਂ ਤੋਂ ਤੁਸੀਂ ਪੈਸੇ ਮੰਗ ਰਹੇ ਹੋ, ਸਕੈਮ ਤੁਸੀਂ ਪਾਤਾ, ਲੋਕਾਂ ਤੋਂ ਪੈਸੇ ਤੁਸੀਂ ਮੰਗ ਰਹੇ ਹੋ। ਹਾਲਾਤ ਤੁਹਾਡੇ ਇਹ ਨੇ, 12,000 ਕਰੋੜ ਲੱਭ ਨਹੀਂ ਰਿਹਾ ਜਿਹੜਾ ਇਹ ਰਿਲੀਫ ਫੰਡ ਲਈ ਰੱਖਿਆ ਹੋਇਆ ਸੀ, ਗਿਆ ਕਿੱਥੇ? ਤੇ ਤੁਸੀਂ ਜਦੋਂ ਪੰਜਾਬ ਨਾਲ ਖੜਨ ਦੀ ਲੋੜ ਸੀ, ਤਮਿਲਨਾਡੂ ਭੰਗੜੇ ਪਾ ਰਹੇ ਸੀ, ਉਰੇ ਆਏ, 2 ਦਿਨ ਗੇੜੇ ਨਹੀਂ ਲਾਏ, ਹਸਪਤਾਲ 'ਚ ਪੈ ਗਏ। ਅੱਜ ਜਦੋਂ ਹਸਪਤਾਲ ਤੋਂ ਗਲੂਕੋਜ਼ ਉਤਰਾ ਕੇ ਆਪਣਾ ਘਰੇ ਜਾ ਕੇ ਪਹਿਲੀ ਪੀਸੀ ਕੀਤੀ, ਉਹ ਵੀ ਉਹਦੇ ਵਿੱਚ ਵੀ ਸੁਖਬੀਰ ਬਾਦਲ, ਸੁਖਬੀਰ ਬਾਦਲ ਪਿੱਟੀ ਗਏ। ਮੈਂ ਹੈਰਾਨ ਹਾਂ ਕਿ ਇਹ ਗੱਲਾਂ ਤੋਂ ਪੰਜਾਬ ਨੇ ਕੀ ਲੈਣਾ? ਤੁਹਾਡੇ ਲੱਛੇਦਾਰ ਗੱਲਾਂ, ਦੂਜਿਆਂ ਨੂੰ ਨਿੰਦਣ ਵਾਲੀਆਂ ਗੱਲਾਂ ਚੱਲ ਲਈਆਂ ਬਹੁਤ। ਹੁਣ ਇਹ ਗੱਲਾਂ ਨਾਲ ਪੀੜਤਾਂ ਦਾ ਢਿੱਡ ਨਹੀਂ ਭਰਨਾ। ਪੰਜਾਬ ਲਈ ਖੜਨ ਦਾ ਵੇਲਾ। ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ, ਗਰੀਬਾਂ ਦੇ ਘਰ ਬਰਬਾਦ ਹੋ ਗਏ, ਮਜ਼ਦੂਰਾਂ ਦੇ ਘਰ ਬਰਬਾਦ ਹੋ ਗਏ। ਉਹਨਾਂ ਦੇ ਨਾਲ ਕੋਈ ਐਲਾਨ ਕੀਤਾ ਕਿ ਅੱਜ ਵੀ ਸੁਖਬੀਰ ਬਾਦਲ ਨੂੰ ਗਾਲਾਂ ਕੱਢ ਕੇ ਚਲੇ ਗਏ। ਮੈਂ ਹੈਰਾਨ ਹਾਂ ਇਹ ਨਿੰਦਕ ਲੋਕਾਂ ਤੋਂ, ਜਿਨ੍ਹਾਂ ਦਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਰਹਿੰਦੇ ਨੇ, ਜਦੋਂ ਕਿ ਪਹਿਲੇ ਦਿਨ ਤੋਂ ਆਪਣਾ ਫਰਜ਼ ਸਮਝ ਕੇ, ਆਪਣੀ ਸੇਵਾ ਸਮਝ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਅਗਵਾਈ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ, ਹਰ ਆਗੂ, ਹਰ ਪੀੜਤ ਏਰੀਏ ਵਿੱਚ ਜਾ ਕੇ ਆਪਣੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੇਵਾ ਕਰ ਸਕਦਾ, ਉਹ ਸੇਵਾ ਕਰ ਰਿਹਾ। ਸੋ ਮੈਂ ਇਹਨਾਂ ਨਿੰਦਕਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ, ਘੱਟੋ ਘੱਟ ਪੰਜਾਬ ਲਈ ਕੁਝ ਕਰ ਲਓ। ਇਹ ਨਿੰਦ ਕੇ, ਦੂਜਿਆਂ ਨੂੰ ਨਿੰਦ ਕੇ ਪੀੜਤਾਂ ਦਾ ਮਸਲਾ ਹੱਲ ਨਹੀਂ ਹੋਣਾ। ਇਹ ਗੱਲਾਂ ਤੋਂ ਲੋਕ ਹੁਣ ਜਾਣੂ ਨੇ ਕਿ ਤੁਸੀਂ ਦੂਜਿਆਂ ਨੂੰ ਗਾਲਾਂ ਕੱਢ ਕੇ ਟਾਈਮ ਟਪਾ ਰਹੇ ਹੋ, ਪਰ ਟਾਈਮ ਟੱਪਣਾ ਨਹੀਂ। ਹਰ ਮੋੜ ਤੇ, ਹਰ ਪੰਜਾਬ ਦੇ ਚੁਰਾਹੇ ਤੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਨੇ ਜਿਹੜੇ ਦੇਣੇ ਪੈਣੇ ਨੇ ਕਿ ਤੁਸੀਂ ਕੀ ਕੀਤਾ, ਤੁਸੀਂ ਕੀ ਕਰ ਰਹੇ ਸੀ, ਤੁਸੀਂ ਸਿਰਫ ਦੂਜਿਆਂ ਨੂੰ ਗਾਲਾਂ ਕੱਢ ਰਹੇ ਸੀ ਜਾਂ ਤੁਸੀਂ ਕੁਝ ਆਪ ਵੀ ਕੀਤਾ? ਆਪ ਕੀਤਾ ਨਹੀਂ। ਉਹ ਗੱਲ ਹੈ ਕਿ ਅੰਗੂਰ ਖੱਟੇ ਨੇ, ਕਿ ਜਦੋਂ ਆਪ ਕੁਝ ਨਹੀਂ ਕਰ ਸਕਦੇ ਤਾਂ ਕਹਿ ਦਿਓ ਕਿ ਭਾਈ ਅੰਗੂਰ ਖੱਟੇ ਸੀ। ਜਦੋਂ ਅੰਗੂਰ ਤੋੜੇ ਨਾ ਜਾਣ, ਕਹਿ ਦਿਓ ਕਿ ਅੰਗੂਰ ਖੱਟੇ ਨੇ। ਉਹ ਗੱਲ ਤੁਹਾਡੀ ਆ ਕਿ ਆਪ ਕੁਝ ਕਰ ਨਹੀਂ ਸਕਦੇ, ਜਿਹੜੇ ਕਰ ਰਹੇ ਨੇ ਉਹਨਾਂ ਤੇ ਇਲਜ਼ਾਮ ਸਿੱਟ ਦਿਓ ਕਿ ਇਹ ਮਾੜੇ ਨੇ, ਇਹ ਜੀ ਐ ਨਹੀਂ ਕਰ ਰਹੇ, ਇਹ ਜੀ ਉਹ ਨਹੀਂ ਕਰ ਰਹੇ। ਭਾਈ ਉਹ ਤਾਂ ਵਿਰੋਧੀ ਧਿਰ ਦਾ ਬੰਦਾ, 9 ਸਾਲ ਤੋਂ, 8 ਸਾਲ ਤੋਂ ਪਾਰਟੀ ਸੱਤਾ ਤੋਂ ਬਾਹਰ ਆ, ਫੇਰ ਵੀ ਆਪਣਾ ਫਰਜ਼ ਸਮਝ ਕੇ ਜਿੰਨੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਸਕਦੀ ਆ, ਉਨੀ ਸੇਵਾ ਕਰ ਰਹੇ ਨੇ। ਬਾਕੀ ਪੰਜਾਬੀ ਤੇ ਪੰਥ ਜਾਣਦਾ ਕਿ ਕੌਣ ਸੇਵਾ ਕਰ ਰਿਹਾ, ਕੌਣ ਆਪਣੇ ਨੇ, ਕੌਣ ਬਗਾਨੇ ਨੇ, ਕਿਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਕਿਹਨਾਂ ਨੇ ਕੰਮ ਕਰਕੇ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।